ਪੰਜਾਬ ਦੇ ਵਿੱਚ ਕੈਂਪ ਲਗਾਉਣ ਨੂੰ ਲੈ ਕੇ ਮੁੜ ਤੋਂ ਬੀਜੇਪੀ ਅਤੇ ਪੰਜਾਬ ਪੁਲਿਸ ਸਾਹਮਣੇ ਸਾਹਮਣੇ ਹੋਏ ਨੇ। ਤਾਂ ਨਿਊ ਮੁੱਲਾਂਪੁਰ ਦੇ ਵਿੱਚ ਕੈਂਪ ਆ ਜਿਹੜਾ ਉਹ ਲਗਾਇਆ ਜਾਣਾ ਸੀ, ਤਾਂ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਬਾਜ਼ਾਰ ਦੇ ਵਿੱਚ ਇਹ ਕੈਂਪ ਭਾਜਪਾ ਵੱਲੋਂ ਆਯੋਜਿਤ ਕੀਤਾ ਗਿਆ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਆ ਜਿਹੜੀ ਉਹ ਬੀਜੇਪੀ ਦੀ ਲੀਡਰਸ਼ਿਪ ਨੂੰ ਰੋਕ ਲੈਂਦੀ ਹੈ। ਤਲਖੀ ਵਾਲਾ ਮਾਹੌਲ ਬਣਦਾ ਹੈ, ਬਹਿਸਬਾਜ਼ੀ ਹੁੰਦੀ ਹੈ। ਉਸ ਤੋਂ ਬਾਅਦ ਬੀਜੇਪੀ ਦੇ ਪੰਜਾਬ ਦੇ ਕਈ ਲੀਡਰ ਨੇ ਜਿਹੜੇ ਉਹ ਹਿਰਾਸਤ ਦੇ ਵਿੱਚ ਲੈ ਲਏ ਜਾਂਦੇ ਨੇ। ਡਾਕਟਰ ਸੁਭਾਸ਼ ਸ਼ਰਮਾ ਸਣੇ ਕਈ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਲਗਾਤਾਰ ਕੈਂਪ ਲਗਾਉਣ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਅਤੇ ਬੀਜੇਪੀ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਡਾਟਾ ਚੋਰੀ ਕਰਨ ਦੇ ਦੋਸ਼ ਲਗਾਏ ਗਏ ਨੇ। ਹਰਪਾਲ ਸਿੰਘ ਚੀਮਾ ਨੇ ਜਿਹੜੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ ਅਤੇ ਵੋਟਾਂ ਕੱਟਣ ਤੱਕ ਦਾ ਜ਼ਿਕਰ ਉਹਨਾਂ ਵੱਲੋਂ ਕਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਹੋਰ ਵੀ ਕਈ ਮਾਮਲਿਆਂ ਨੂੰ ਲੈ ਕੇ ਕੇਂਦਰ ਦੇ ਉੱਤੇ ਸਵਾਲ ਨੇ ਜਿਹੜੇ ਉਹ ਪੰਜਾਬ ਸਰਕਾਰ ਚੁੱਕਦੀ ਨਜ਼ਰ ਆ ਰਹੀ ਹੈ। ਰਾਸ਼ਨ ਕਾਰਡ ਕੱਟਣ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖੜੇ ਕੀਤੇ ਸਨ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਬੀਜੇਪੀ ਲੀਡਰਸ਼ਿਪ ਪੰਜਾਬ ਸਰਕਾਰ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਾ ਰਹੀ ਹੈ। ਤਾਂ ਡਾਟਾ ਚੋਰੀ ਨੂੰ ਲੈ ਕੇ ਦੋਵੇਂ ਪਾਰਟੀਆਂ ਨੇ ਜਿਹੜੀਆਂ ਉਹ ਆਮੋ ਸਾਹਮਣੇ ਨਜ਼ਰ ਆ ਰਹੀਆਂ ਨੇ। ਤਾਂ ਅੱਜ ਨਿਊ ਮੁੱਲਾਂਪੁਰ ਦੇ ਵਿੱਚ ਵੱਡਾ ਵਿਰੋਧ ਹੋਇਆ ਹੈ। ਤਾਂ ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ, ਵੱਡੇ ਪੱਧਰ ਤੇ ਬੀਜੇਪੀ ਦੇ ਲੀਡਰ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਰੋਕੇ ਗਏ ਸੀ। ਉਸ ਤੋਂ ਬਾਅਦ ਅੱਜ ਨਿਊ ਮੁੱਲਾਂਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਆਮੋ ਸਾਹਮਣੇ ਹੋਏ ਨੇ ਪੁਲਿਸ ਪ੍ਰਸ਼ਾਸਨ ਅਤੇ ਬੀਜੇਪੀ ਲੀਡਰਸ਼ਿਪ। ਤਾਂ ਮੌਕੇ ਦੇ ਉੱਤੇ ਤਲਖੀ ਵਾਲਾ ਮਾਹੌਲ ਬਣਿਆ ਅਤੇ ਫਿਰ ਬੀਜੇਪੀ ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਮੌਕੇ ਦੀਆਂ ਤਸਵੀਰਾਂ ਤੇ ਵੀ ਨਜ਼ਰ ਮਾਰਦੇ ਹਾਂ।
ਉਹ ਯਾਰ ਕੋਈ ਨਹੀਂ, ਧੁੱਪੇ ਥੋੜੀ ਦੇਰ ਧੁੱਪੇ ਖੜੇ ਹੋ ਜਾ, ਕੋਈ ਗੱਲ ਇੱਕ ਮਿੰਟ ਗੱਲ ਸੁਣੋ। ਉਹ ਵੀ ਪਹੁੰਚੇ ਨੇ। ਮੇਰੀ ਗੱਲ ਅਸੀਂ ਪ੍ਰੋਟੈਸਟ ਕਰ ਹੀ ਨਹੀਂ ਰਹੇ ਯਾਰ। ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਸਰਕਾਰ ਨਹੀਂ ਨਹੀਂ ਸਰਕਾਰ ਨੇ, ਕੇਂਦਰ ਸਰਕਾਰ ਨੇ ਸਕੀਮਾਂ ਲਾਈ, ਅਸੀਂ ਲੋਕਾਂ ਨੂੰ ਸਿਰਫ ਅਵੇਅਰ ਕਰ ਰਹੇ ਹਾਂ ਭਾਈ ਆ ਕੇਂਦਰ ਸਰਕਾਰ ਦੇ। ਨਹੀਂ ਨਹੀਂ ਨਹੀਂ, ਕੋਈ ਵੀ ਕਰ ਸਕਦਾ, ਕੋਈ ਵੀ ਕਰ ਸਕਦਾ। ਅਵੇਅਰਨੈਸ ਗੱਲ ਤੋਂ ਆਪਾਂ ਬਣਾਈ ਜਾ ਰਹੇ ਹਾਂ, ਬਿਨਾਂ ਗੱਲ ਤੋਂ ਆਪਾਂ ਮਾਹੌਲ ਖਰਾਬ ਕਰ ਰਹੇ ਹਾਂ। ਗੱਲ ਅੱਛਾ ਨਹੀਂ, ਤੁਸੀਂ ਆਪ ਭਰਿਆ, ਤੁਸੀਂ ਕਹਿੰਦੇ ਅਸੀਂ ਭਰਦੇ ਨਹੀਂ ਹੈਗੇ। ਨਹੀਂ, ਪਬਲਿਕ ਸੇਫਟੀ ਦਾ ਕੀ ਨੁਕਸਾਨ ਹੈ ਮੈਨੂੰ ਦੱਸੋ। ਅੱਛਾ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਚੱਲੋ। ਅੱਛਾ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਕੈਂਪ 'ਚ ਚੱਲੋ, ਤੁਹਾਨੂੰ ਉੱਥੇ ਲੱਗੇ ਵੀ ਯਾਰ ਕੋਈ ਗਲਤ ਕੰਮ ਕਰ ਰਹੇ ਆ, ਗੱਲ ਕਰ ਰਹੇ ਆ, ਤੁਸੀਂ ਕਰ ਸਕਦੇ ਹੋ। ਤੁਸੀਂ